ਗਿਆਨੀ ਜੀ, ਪੱਗ ਬੰਨ੍ਹ ਕੇ ਜਾਂ ਪਜਾਮੀ ਪਾ ਕੇ ਗਿਆਨੀ ਨਹੀਂ ਬਣਿਆ ਜਾਂਦਾ। ਇਹ ਤਾਂ ਪਹਿਰਾਵਾ ਆ ਪੁਜਾਰੀ ਵਾਲਾ, ਇਹ ਪਹਿਚਾਣ ਆ ਤੁਹਾਡੀ, ਹੋਰ ਤੁਹਾਡੇ ਕੋਲ ਹੈ ਕੱਖ ਨਹੀਂ। ਮਾੜੀ ਜਿਹੀ ਗੱਲ ਸੁਣਿਓ ਇਹਨਾਂ ਦੀ।
ਜਿੱਥੇ ਜਪਜੀ ਉੱਥੇ ਪਰੇਸ਼ਾਨੀ ਨਹੀਂ, ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ। ਜਪਜੀ ਦਾ ਪਾਠ ਕਰਦਾ ਮਤੀ ਦਸ ਆਰੇ ਨਾਲ ਚੀਰਿਆ ਗਿਆ, ਹਾਏ ਨਹੀਂ ਆਖਿਆ। ਜਪਜੀ ਦਾ ਪਾਠ ਕਰਦਾ ਬਾਬਾ ਦੀਪ ਸਿੰਘ ਸਿਰ ਕੱਟਿਆ ਗਿਆ, ਹਾਏ ਨਹੀਂ ਕੀਤੀ। ਉਹ ਗੱਲਾਂ ਪੁਰਾਣੀਆਂ ਛੱਡੋ, ਮੈਂ ਸੰਤ ਬਾਬਾ ਜਰਨੈਲ ਸਿੰਘ ਦੇ ਨਾਲ ਸੰਗਤ ਕੀਤੀ ਹੈ। ਜਪਜੀ ਦੇ ਇਕਵੰਜਾ ਪਾਠ ਕਰਦਾ ਸੀ, ਟੈਂਕਾਂ ਦੇ ਤੋਪਾਂ ਦਾ ਹਮਲਾ ਹੋਇਆ, ਅਸੀਂ ਘਰਾਂ ਵਿੱਚ ਖਿੜਕੀਆਂ ਖੋਲ੍ਹ ਕੇ ਵੇਖਦੇ ਸਾਂ ਕਿਤੇ ਇਸ ਪਾਸੇ ਟੈਂਕ ਤਾਂ ਨਹੀਂ ਆਉਂਦਾ। ਉਹ ਟੈਂਕਾਂ ਨੂੰ ਵੰਗਾਰ ਰਿਹਾ ਸੀ, ਸੰਤ ਜਰਨੈਲ ਸਿੰਘ ਨਹੀਂ ਵੰਗਾਰ ਰਿਹਾ, ਜਪੁਜੀ ਸਾਹਿਬ ਦਾ ਪਾਠ ਵੰਗਾਰ ਰਿਹਾ ਹੈ। ਬਾਕੀ ਦੀਆਂ ਗੱਲਾਂ ਤੁਹਾਨੂੰ ਚੇਤੇ ਰਹਿਣ ਜਾਂ ਨਾ ਰਹਿਣ, ਪਰ ਇੱਕ ਮੇਰੀ ਬੇਨਤੀ ਜ਼ਰੂਰ ਮੰਨਿਆ ਜੇ, ਜਿਹੜਾ ਜਪੁਜੀ ਸਾਹਿਬ ਦਾ ਪਾਠ ਕਰਦਾ ਉਹ ਹੋਰ ਵੱਧ ਕਰੋ, ਜਿਹੜਾ ਨਹੀਂ ਕਰਦਾ ਉਹ ਕਮ ਸੋ ਕਮ ਇੱਕ ਜਪਜੀ ਦਾ ਪਾਠ ਕਰੋ।
ਹਾਂਜੀ ਗਿਆਨੀ ਜੀ, ਉਹ ਦੱਸੋ ਤਾਂ ਕਿਹੜੀ ਲਾਈਨ ਆ ਜਪੁਜੀ ਸਾਹਿਬ ਦੀ, ਉਹ ਕਿਹੜੀ ਪੌੜੀ ਆ ਵੀ ਜਿਹੜੀ ਟੈਂਕਾਂ ਤੇ ਤੋਪਾਂ ਨੂੰ ਵੀ ਵੰਗਾਰਦੀ ਆ? ਗਿਆਨੀ ਜੀ, ਜਿੱਦਣ ਕਿਤੇ ਲੋਕਾਂ ਨੂੰ ਜਪੁਜੀ ਸਾਹਿਬ ਦੀ ਸਮਝ ਆ ਗਈ ਨਾ, ਉਦਣ ਲੋਕਾਂ ਦੀਆਂ ਪਰੇਸ਼ਾਨੀਆਂ ਘਟ ਜਾਣੀਆਂ ਤੇ ਤੁਹਾਡੀਆਂ ਪਰੇਸ਼ਾਨੀਆਂ ਦੇਖ ਲਿਓ ਵੱਧ ਜਾਣੀਆਂ। ਤੁਹਾਡੇ ਹੱਥਾਂ ਦੇ ਵਿੱਚ ਠੂਠੇ ਆ ਜਾਣੇ ਆ, ਡੋਲੂ ਆ ਜਾਣੇ ਤੁਹਾਡੇ ਹੱਥਾਂ ਦੇ ਵਿੱਚ, ਦੇਖ ਲਿਓ। ਤੇ ਤੁਸੀਂ ਝੂਠੀਆਂ ਕਹਾਣੀਆਂ ਸੁਣਾਈਆਂ ਨਾ ਲੋਕਾਂ ਨੂੰ ਤੇ ਮਗਰ ਲਾਇਆ ਲੋਕਾਂ ਨੂੰ, ਜਦੋਂ ਸਮਝ ਆ ਗਈ ਨਾ ਜਪੁਜੀ ਸਾਹਿਬ ਦੀ, ਤੇ ਫਿਰ ਤੁਹਾਨੂੰ ਇਹ ਹਿਸਾਬ ਲਾ ਲਓ ਆਉਂਦੀਆਂ ਪੀੜ੍ਹੀਆਂ ਨੂੰ ਵੀ ਤਾਨੇ ਵੱਜਣੇ ਆ। ਤੁਸੀਂ ਕਹਿੰਦੇ ਮਤੀ ਦਾਸ ਆਰੇ ਨਾਲ ਚੀਰਿਆ ਗਿਆ ਜਪੁਜੀ ਸਾਹਿਬ ਦਾ ਪਾਠ ਪੜ੍ਹਦੇ ਆ, ਲੇਕਿਨ ਚੀਰਿਆ ਤਾਂ ਫਿਰ ਵੀ ਗਿਆ ਨਾ, ਬਚਿਆ ਤਾਂ ਨਹੀਂ ਨਾ। ਜਪੁਜੀ ਸਾਹਿਬ ਵੰਗਾਰਦਾ ਨਹੀਂ, ਜਪੁਜੀ ਸਾਹਿਬ ਤੇ ਝੁਕਾਉਂਦਾ ਆ ਬੰਦੇ ਨੂੰ। ਅਕਲ ਆਉਂਦੀ ਆ ਸਾਨੂੰ ਜਪੁਜੀ ਸਾਹਿਬ ਪੜ੍ਹਨ ਦੇ ਨਾਲ ਵੀ ਕਿਵੇਂ ਜੀਣਾ, ਉਹ ਜੀਣ ਦਾ ਢੰਗ ਆ। ਲੇਕਿਨ ਅਸੀਂ ਲੋਕ ਕੀ ਆ, ਅਸੀਂ ਜਪੁਜੀ ਸਾਹਿਬ ਨੂੰ ਹੀਰਾ ਸਮਝ ਕੇ ਬੈਠੇ ਆ ਵੀ ਜਿੱਦਾਂ ਸਾਨੂੰ ਕੋਈ ਨੂਰ ਹੀਰਾ ਮਿਲ ਗਿਆ ਕੋਈ, ਵੀ ਇਹਨੂੰ ਛੱਡਦੇ ਨਹੀਂ ਅਸੀਂ। ਇਹ ਜ਼ਿੰਦਗੀ ਜੀਣ ਦਾ ਤਰੀਕਾ, ਅੱਗੇ ਪਹੁੰਚਣ ਦਾ ਤਰੀਕਾ। ਲੋਕੀ ਰੋਜ਼ ਪੜ੍ਹਦੇ ਆ, ਕਹਿੰਦੇ ਇੱਕ ਤਾਂ ਕਰਿਆ ਕਰੋ। ਉਹ ਦੇਖੋ ਬਾਬਾ ਬੰਤਾ ਸਿੰਘ ਨੇ ਤੇ ਦਲੇਰ ਕੌਰ ਨੇ ਇੱਕ ਸੌ ਇੱਕ ਇੱਕੀ ਪਾਠ ਕਰਾਏ ਆ ਸੰਤ ਜਰਨੈਲ ਸਿੰਘ ਜੀ ਨੂੰ, ਤੇ ਇਹਨੇ ਇਕਵੰਜਾ ਪਾਠ ਕਰਵਾਏ ਆ ਸੰਤ ਜਰਨੈਲ ਸਿੰਘ ਜੀ ਨੂੰ। ਤਾਂ ਹਮਲਾ ਤਾਂ ਫਿਰ ਵੀ ਹੋਇਆ, ਜਪੁਜੀ ਸਾਹਿਬ ਚੱਲਦਾ ਸੀ, ਹਮਲਾ ਤਾਂ ਨਹੀਂ ਨਾ ਰੁਕਿਆ।
ਇਹ ਇੱਦਾਂ ਦੀਆਂ ਬਕਵਾਸ ਕਹਾਣੀਆਂ ਜਿਹੜੀਆਂ ਲੋਕਾਂ ਨੂੰ ਸੁਣਾਉਣੀਆਂ ਬੰਦ ਕਰੋ ਤੇ ਲੋਕਾਂ ਨੂੰ ਦੱਸੋ ਵੀ ਹੱਕ ਜਿਹੜੇ ਆ ਉਹ ਪਰਮਾਤਮਾ ਨੇ ਨਹੀਂ ਦੇਣੇ, ਉਹ ਸਰਕਾਰਾਂ ਨੇ ਦੇਣੇ ਆ, ਉਹ ਸਰਕਾਰਾਂ ਕੋਲ ਲੈਣੇ ਪੈਣੇ ਆ। ਜਿਨ੍ਹਾਂ ਨੂੰ ਤੁਸੀਂ ਕਹਿੰਦੇ ਨਾ ਪਰਮਾਤਮਾ ਦਾ ਅਵਤਾਰ, ਉਹ ਕੋਈ ਅਵਤਾਰ ਨਹੀਂ ਸੀ। ਉਸ ਦੇ ਸਮੇਂ ਦੇ ਹਾਲਾਤਾਂ ਨਾਲ ਅੱਜ ਵੀ ਸਾਡੇ ਯੋਧੇ ਲੜਦੇ ਆ। ਸਮੇਂ ਦੇ ਹਿਸਾਬ ਨਾਲ ਉਹ ਆਪਣੇ ਸਮੇਂ ਦੇ ਹਿਸਾਬ ਨਾਲ ਲੜੇ ਤੇ ਅੱਜ ਦੇ ਲੋਕ ਆ ਆਪਣੇ ਸਮੇਂ ਦੇ ਹਿਸਾਬ ਨਾਲ ਲੜੇ ਲੜਦੇ ਆ। ਉਸ ਟਾਈਮ ਕੀ ਸੀ, ਸਜ਼ਾਵਾਂ ਉਹੋ ਜਿਹੀਆਂ ਹੁੰਦੀਆਂ ਸੀ, ਅੱਜ ਸਜ਼ਾਵਾਂ ਬਦਲ ਗਈਆਂ, ਹਰ ਸ਼ੈ ਬਦਲੀ ਆ। ਇਸੇ ਕਰਕੇ ਲੋਕਾਂ ਨੂੰ ਸਹੀ ਦੱਸੋ ਵੀ ਜਪੁਜੀ ਸਾਹਿਬ ਦੇ ਵਿੱਚ ਆਹ ਚੀਜ਼ ਲਿਖੀ ਆ ਵੀ ਤੁਸੀਂ ਜੀਣਾ ਕਿਵੇਂ ਆ। ਸਵਰਗ ਨਰਕ ਜਿਹੜਾ ਉਹ ਧਰਤੀ ਤੇ ਆ ਸਿਰਫ, ਜਿੱਥੇ ਅੱਖਾਂ ਖੋਲ੍ਹਣੀਆਂ ਤੁਸੀਂ ਉੱਥੇ ਤੁਹਾਡੇ ਵਾਸਤੇ ਉਹ ਸਵਰਗ ਨਰਕ ਆ। ਲੋਕੀ ਸਵਰਗ ਆਪਣੇ ਵਾਸਤੇ ਖੁਦ ਬਣਾ ਕੇ ਬੈਠੇ ਆ ਇਹ ਲੋਕ ਪਖੰਡੀ ਜਿਹੜੇ ਤੁਹਾਨੂੰ ਕਹਾਣੀਆਂ ਸੁਣਾਉਂਦੇ ਆ ਝੂਠੀਆਂ। ਭਜਾ ਭਜਾ ਕੇ ਮਾਰਿਆ ਇਹਨਾਂ ਨੇ, ਡੱਕ ਕੇ ਮਾਰਿਆ ਸਰਕਾਰਾਂ ਨੇ। ਲੇਕਿਨ ਅਸੀਂ ਕੀ ਆ, ਅਸੀਂ ਰੱਬ ਦੇ ਨਾਂ ਤੇ ਪਾ ਦਿੰਦੇ ਆ। ਅਸੀਂ ਸਰਕਾਰਾਂ ਨੂੰ ਪਿੱਛੇ ਰੱਖਿਆ ਹੋਇਆ ਵੀ ਜੋ ਕਰਨੀ ਆ ਇਹ ਰੱਬ ਦੀ ਕਰਨੀ ਆ, ਇਹ ਪਰਮਾਤਮਾ ਦੀ ਕਰਨੀ ਆ। ਕੋਈ ਪਰਮਾਤਮਾ ਦੀ ਨਹੀਂ ਕਰਨੀ, ਇਹ ਸਾਰਾ ਸਿਸਟਮ ਦਾ ਰੌਲਾ। ਬੰਦਾ ਘਰੋਂ ਚੰਗਾ ਭਲਾ ਜਾਂਦਾ, ਵਾਪਸ ਨਹੀਂ ਆਉਂਦਾ, ਐਕਸੀਡੈਂਟ 'ਚ ਮਾਰਿਆ ਜਾਂਦਾ। ਉਹ ਐਕਸੀਡੈਂਟ ਕੋਈ ਰੱਬ ਕਰਾਉਂਦਾ ਆ ਕੇ?